ਹਾਂ ਲਓ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਵਾਸਤੇ ਨਿਊ ਸਟੱਫ ਲੈ ਕੇ ਆ ਗਏ ਆਪਾਂ ਬੈੱਡ ਸ਼ੀਟ ਦਾ। ਜਿਹੜੀ ਆਪਾਂ ਬੈੱਡ ਸ਼ੀਟ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਆ, ਇਹ ਲਾਸਟਿਕ ਵਾਲੀ ਬੈੱਡ ਸ਼ੀਟ ਹੈ ਤੇ ਰੱਖੜੀ ਤੇ ਆਪਣਾ ਆਫਰ ਹੈ। ਮੈਂ ਤੁਹਾਨੂੰ ਇੱਕ ਬੈੱਡ ਸ਼ੀਟ ਖੋਲ ਕੇ ਦਿਖਾਉਣੀ ਆ। ਸਾਰੀ ਲਾਸਟਿਕ ਵਾਲੀਆਂ ਬੈੱਡ ਸ਼ੀਟ ਆਪਾਂ ਤਿਆਰ ਕਰਵਾਈਆਂ ਨੇ ਤੇ ਕੱਪੜਾ ਜਿਹੜਾ ਹੈਗਾ ਬਹੁਤ ਹੀ ਸੋਹਣਾ ਹੈ। ਕੁਛ ਡਿਜ਼ਾਈਨ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ, ਕੁਛ ਡਿਜ਼ਾਈਨ ਆਪਾਂ ਤੁਹਾਨੂੰ ਬੰਦ ਦਿਖਾਵਾਂਗੇ। ਖੁੱਲੇ ਸਾਈਜ਼ ਦੀ ਤੁਹਾਨੂੰ ਬੈੱਡ ਸ਼ੀਟ ਮਿਲੂਗੀ, ਨਾਲ ਆਪਾਂ ਦੋ ਦੇਵਾਂਗੇ ਪਿੱਲੋ ਕਵਰ। ਤੇ ਗੱਦਾ ਤੁਸੀਂ ਚੈੱਕ ਕਰ ਸਕਦੇ ਹੋ, ਗੱਦਾ ਤੁਹਾਡਾ ਪੰਜ ਇੰਚੀ ਹੋਵੇ, ਦਸ ਇੰਚੀ ਹੋਵੇ, ਗੱਦੇ ਨੂੰ ਵਧੀਆ ਕਵਰ ਕਰ ਲੂਗੀ ਚਾਦਰ। ਡਿਜ਼ਾਈਨ ਸਾਡੇ ਕੋਲੇ ਆਏ ਆ ਬਹੁਤ ਸੋਹਣੇ। ਤੇ ਪਹਿਲਾ ਡਿਜ਼ਾਈਨ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਆ, ਇਹ ਵਾਲਾ ਡਿਜ਼ਾਈਨ ਬਹੁਤ ਹੀ ਸੋਹਣਾ ਹੈ ਤੇ ਪਿੱਲੋ ਕਵਰ ਆਪਾਂ ਦੇਵਾਂਗੇ ਦੋ ਸੌ ਨੂੰ ਨਾਲ ਜਿੱਪ ਵਾਲੇ, ਤੇ ਰੇਟ ਵੀ ਸਾਡੇ ਬਹੁਤ ਵਾਜਬ ਨੇ। ਆ ਲਓ ਜੀ, ਨੰਬਰ ਆਪਣਾ ਸਕਰੀਨ ਤੇ ਚੱਲਦਾ ਤੇ ਤੁਸੀਂ ਫਟਾਫਟ, ਸਾਡੇ ਕੋਲੇ ਲਿਮਟਿਡ ਸਟਾਕ ਹੈ, ਤੁਸੀਂ ਲਵਾ ਦਵਾ ਦਵ ਸਾਡੇ ਕੋਲ ਸਕਰੀਨਸ਼ਾਟ ਭੇਜ ਕੇ ਬੈੱਡ ਸ਼ੀਟ ਮੰਗਾ ਸਕਦੇ ਹੋ। ਆਹ ਲਓ ਜੀ, ਦੂਸਰਾ ਕਲਰ ਇਹਦਾ ਮਹਿਰੂਨ ਕਲਰ ਹੈ ਤੇ ਮੈਂ ਤੁਹਾਨੂੰ ਸਾਰੇ ਕਲਰ ਦਿਖਾਉਂਗੀ। ਤੀਸਰਾ ਕਲਰ ਜਿਹੜਾ ਆ ਗਿਆ ਸਕਿਨ ਟੋਨ ਦੇ ਵਿੱਚ ਹੈ, ਬਹੁਤ ਹੀ ਪਿਆਰਾ ਰੰਗ ਹੈ। ਤੇ ਆਹ ਲਓ ਜੀ, ਤੁਸੀਂ ਸਾਡੇ ਕੋਲ, ਇਹ ਸਾਡੇ ਕੋਲ ਸੈਂਪਲ ਨੇ, ਤੁਸੀਂ ਸਾਡੇ ਕੋਲੋਂ ਦੋ ਦੋ ਚਾਦਰਾਂ ਇੱਕ ਇੱਕ ਕਲਰ ਦੀਆਂ ਮੰਗਾ ਸਕਦੇ ਹੋ। ਆਹ ਲਓ ਜੀ, ਆਹ ਇਹਦਾ ਤੀਸਰਾ ਕਲਰ ਆ ਗਿਆ। ਇਸ ਤੋਂ ਬਾਅਦ ਆਹ ਆਪਾਂ ਇਹਦਾ ਚੌਥਾ ਕਲਰ ਦੇਵਾਂਗੇ। ਸਾਰਿਆਂ ਨਾਲ ਤੁਹਾਨੂੰ ਦੋ ਦੋ ਪਿੱਲੋ ਕਵਰ ਮਿਲਣਗੇ। ਤੇ ਆਹ ਲਓ ਜੀ, ਆਹ ਇਹਦਾ ਪੰਜਵਾਂ ਡਿਜ਼ਾਈਨ ਸੀ, ਆਹ ਵਾਲਾ ਪੰਜਵਾਂ ਡਿਜ਼ਾਈਨ ਹੈ। ਇਸ ਤੋਂ ਬਾਅਦ ਮੈਂ ਤੁਹਾਨੂੰ ਸਾਰੇ ਕਲਰ ਦਿਖਾ ਦੇਣੀ ਆਪਣੇ ਕੋਲੇ ਜਿੰਨੇ ਜਿੰਨੇ ਆਏ ਆ। ਆਹ ਲਓ ਜੀ, ਤੁਸੀਂ ਸਕਰੀਨਸ਼ਾਟ ਲਈ ਜਾਇਓ, ਜਿਹੜਾ ਜਿਹੜਾ ਤੁਹਾਨੂੰ ਬੈੱਡ ਸ਼ੀਟ ਪਸੰਦ ਹੋਊਗੀ ਤੇ ਇਸੇ ਨੰਬਰ ਤੇ ਤੁਸੀਂ ਸਾਡੇ ਕੋਲੋਂ ਬੁੱਕ ਕਰ ਸਕਦੇ ਹੋ। ਦੋ ਪਿੱਲੋ ਕਵਰਾਂ ਦੇ ਨਾਲ ਤੁਹਾਨੂੰ ਬੈੱਡ ਸ਼ੀਟ ਦੇਵਾਂਗੇ। ਕੱਪੜਾ ਜਿਹੜਾ ਬਹੁਤ ਹੀ ਵਧੀਆ ਕੁਆਲਿਟੀ ਦਾ। ਆਹ ਲਓ ਜੀ, ਦੇਖੀ ਜਾਇਓ, ਡਿਜ਼ਾਈਨ ਚੈੱਕ ਕਰੀ ਜਾਇਓ। ਇੱਕ ਨਾਲ ਦੀਆਂ ਤੁਹਾਨੂੰ ਦੋ ਦੋ ਚਾਦਰਾਂ ਵੀ ਮਿਲ ਜਾਣਗੀਆਂ। ਆਹ ਲਓ ਜੀ, ਆਹ ਚੈੱਕ ਕਰੀ ਜਾਓ, ਇਹ ਇੱਕ ਨਾਲ ਦੀਆਂ ਦੋ ਚਾਦਰਾਂ ਨੇ ਤੇ ਖੁੱਲੇ ਸਾਈਜ਼ ਦੀ ਬੈੱਡ ਸ਼ੀਟ ਨਾਲ ਦੋ ਪਿੱਲੋ ਪਿੱਲੋ ਕਵਰ ਤੇ ਰੇਟ ਦੇਵਾਂਗੇ ਸਿਰਫ ਸਾਢੇ ਚਾਰ ਸੌ ਰੁਪਿਆ। ਸਾਢੇ ਚਾਰ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਬੈੱਡ ਸ਼ੀਟ ਦੇਵਾਂਗੇ ਲਾਸਟਿਕ ਵਾਲੀ। ਆਹ ਲਓ ਜੀ, ਕਲਰ ਚੈੱਕ ਕਰੀ ਜਾਇਓ, ਬਹੁਤ ਹੀ ਸੋਹਣੇ ਕਲਰ ਆ ਸਾਰੇ। ਤੇ ਫਟਾਫਟ ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੋਂ ਚਾਦਰ ਨੂੰ ਬੁੱਕ ਕਰ ਸਕਦੇ ਹੋ। ਸਾਡੇ ਕੋਲੇ ਲਿਮਟਿਡ ਸਟਾਕ ਆ। ਫਟਾਫਟ ਤੁਸੀਂ ਵੀਡੀਓ ਸ਼ੇਅਰ ਕਰਨੀ ਆ ਮਾਮੀਆਂ, ਮਾਸੀਆਂ, ਭੂਆ ਕੋਲੇ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।